ਜੋ ਕਿ ਫਤਿਹ ਹਰ ਮਹੀਨੇ ਦੀ ਤਰ੍ਹਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ ਅੱਜ ਹੋਈ ਕਿਉਂਕਿ ਇਹਦੇ ਵਿੱਚ ਬਹੁਤ ਅਹਿਮ ਮੁੱਦੇ ਵੀ ਸੀ ਕੋਈ ਉਹ ਵੀ ਸਾਰੇ ਡਿਸਕਸ ਹੋਏ ਚਾਹੇ ਰੁਟੀਨ ਮੈਟਰ ਸੀ ਤੇ ਅੱਜ ਦਾ ਜਿਹੜਾ ਮੇਨ ਤੌਰ ਦੇ ਉੱਤੇ ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਵੱਡਾ ਪੰਜਾਬ ਨੂੰ ਪਾਣੀ ਦੀ ਮਾਰ ਪਈ ਜਿੱਥੇ ਪਈ ਆ ਉਹ ਤਾਂ ਜਾ ਕੇ ਦੇਖੋ ਤਾਂ ਪਤਾ ਲੱਗਦਾ ਪਾਣੀ ਦੀ ਮਾਰ ਪਈ ਜਿਹੜਾ ਸੋਕਾ ਬੈਠਾ ਉਹਨੂੰ ਕੋਈ ਮਸਹੂਸ ਨਹੀਂ ਹੁੰਦਾ ਚਰਵਾਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਤੋਂ ਰਾਹਤ ਕਾਰਜ ਸ਼ੁਰੂ ਹੋਏ ਆ ਅੱਜ 23 ਅੱਠ ਤੋਂ ਇਮੀਡੀਏਟ ਫਰੋਂ ਦਾ ਡੇ 1 ਇਹ ਕਾਰਜ ਜਿਹੜੇ ਆ ਸ਼ੁਰੂ ਕਰ ਦਿੱਤੇ ਸੀ ਕਈ ਵਾਰੀ ਕਿਉਂਕਿ ਖਰਚ ਜਿਹੜੇ ਹੁੰਦੇ ਆ ਉਹ ਦਾਲ ਦੀ ਨਾਲ ਕਈ ਵਾਰੀ ਕਨਵੇ ਨਹੀਂ ਹੁੰਦੇ ਆ ਇੱਕ ਮੈਂ ਲਿਸਟ ਜਿਹੜੀ ਆ ਅੱਜ ਹੁਣ ਤੱਕ ਦੇ ਕਿਹੜੇ ਕਿਹੜੇ ਗੁਰਦੁਆਰਾ ਸਹਿਬਾਨ ਦੇ ਵਿੱਚੋਂ ਕਿੰਨਾ ਕਿੰਨਾ ਖਰਚ ਕੀਤਾ ਗਿਆ ਆਈਟਮ ਬਾਅਦ ਆਟ ਆਈਟਮ ਬਾਅਦ ਸਪੋਜ ਹਲਦੀ ਮਸਾਲਾ ਪਾਣੀ ਹਰਾਚਾਰਾ ਤਰਪਾਲਾਂ ਚੌਕਰ ਦਵਾਈ ਪੈਟਰੋਲ ਤਰਪਾਲਾਂ ਉਹਦੇ ਨਾਲ ਮਛਰਦਾਨੀਆਂ ਟਾਰਚਾਂ ਹਰ ਇੱਕ ਗੁਰਦੁਆਰੇ ਚੋ ਕਿੰਨਾ ਸਮਾਨ ਗਿਆ ਇਹ ਸਾਡਾ ਸਾਰੇ ਦਾ ਸਾਰਾ ਤਕਰੀਬਨ ਹਰ ਇੱਕ ਦਾ 9 9 ਤੱਕ ਜੋੜ ਵੀ ਲਾਇਆ ਤੇ ਅੱਜ ਦੇ ਐਗਜ਼ੈਕਟਿਵ ਦੇ ਵਿੱਚ ਇਹ ਦੱਸਿਆ ਵੀ ਗਿਆ ਕਿ ਕਿਹੜੇ ਕਿਹੜੇ ਗੁਰਦੁਆਰਿਆਂ ਦੇ ਵਿੱਚੋਂ ਕਿੰਨਾ ਕਿੰਨਾ ਜਿਹੜਾ ਆ ਉਹ ਰਾਹਤ ਕਾਰਜਾਂ ਲਈ ਮਾਇਆ ਗਈ ਆ ਹੁਣ ਤੱਕ ਸਾਡੇ 77,40,233 ਰੁਪਏ ਇਹ ਵੱਖ-ਵੱਖ ਸਾਰੇ ਗੁਰਦੁਆਰਾ ਸਹਿਬਾਨਾਂ ਦੇ ਵਿੱਚੋਂ ਚਾਹੇ ਡੀਜ਼ਲ ਆ ਇਹ ਸਾਰੀ ਅਮਦਾਨ ਗਈ ਆ ਜਿਹਦੇ ਅੰਕੜੇ ਆ ਸਾਰੇ ਜੇ ਕਿਸੇ ਨੇ ਗੁਰਦੁਆਰਾ ਵਾਝੇ ਲਾਣੇ ਹੋ ਤਾਂ ਲੈ ਸਕਦਾ ਕারণ ਜ਼ਰੂਰ ਤਾਂ ਨਹੀਂ ਇਹਦੇ ਵਿੱਚ ਤਕਰੀਬਨ ਮੋٹے ਤੌਰ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ 23,85,262 ਰੁਪਏ ਉਹ ਤੋਂ ਇਲਾਵਾ ਮੁਕਸਰ ਸਾਹਿਬ ਸ੍ਰੀ ਦਰਵਾਰ ਸਾਹਿਬ 3,99,434 ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰਤੇਗ ਮਹਾਂਦਰ ਪਾਤਸ਼ਾਹ ਨੌਵੀਂ ਬਾਬਾ ਬਕਾਲਾ 3,65,842 ਰੁਪਏ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਉਹ ਕਿ ਵੱਡਾ ਅਫੈਕਟ ਹੈ ਤੇ ਉੱਥੇ ਕੁਝ ਰਾਸ਼ਨ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਵੀ ਗਿਆ ਇੱਥੇ 251871 ਜਾਮਨੀ ਸਾਹਿਬ ਫਿਰੋਜ਼ਪੁਰ ਤੋਂ 168473 ਰੁਪਏ ਇਸੇ ਤਰ੍ਹਾਂ ਗੁਰੂ ਕਾ ਬਾਗ ਕੁੱਕੇਵਾਲੀ 206443 ਰੁਪਏ ਬੇਰ ਸਾਹਿਬ ਸultanpur Lodhi ਤੋਂ 12 ਲੱਖ 95808 ਰੁਪਏ ਗੁਰਦੁਆਰਾ ਤੇਜਾ ਕਲਾਂ ਤੋਂ 8000 ਰੁਪਏ ਦਾ ਕੇਵਲ ਸਮਾਨ ਗਿਆ ਦੰਦਮਾ ਸਾਹਿਬ ਤਲਵੰਡੀ ਸਾਬੋ ਤੋਂ 262710 ਰੁਪਏ ਇਸੇ ਤਰ੍ਹਾਂ ਦੂਖ ਨਿਵਾਰਨ ਪਟਿਆਲਾ ਤੋਂ 966385 ਰੁਪਏ ਇਹ ਲਗਭਗ 57 77 ਲੱਖ 40233 ਰੁਪਏ ਇਹ ਅਪਡੇਟ ਆ 99 ਤੱਕ ਹੁਣ ਕਿਉਂਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹਮੇਸ਼ਾ ਇਹ ਆਲੰਬਾ ਰਿਹਾ ਪਏ ਲੋਕਾਂ ਨਾਲ ਨਹੀਂ ਖੜਦੀ ਪਰ ਲੋਕਾਂ ਨਾਲ ਤੇ ਵਿੱਚ ਵੀ ਖੜੇ ਪਹਿਲਾਂ ਵੀ ਖੜੇ ਇਹ ਗੁਰੂ ਕੀ ਗੋਲਕ ਚ ਮਾਇਆ ਆਉਂਦੀ ਆ ਤੇ ਉਹਨਾਂ ਕਾਰਜਾਲੇ ਖਰਚੀ ਕੀਤੇ ਜਾਂਦੇ ਆ ਤੇ ਅੱਜ ਵੀ ਗੱਲਾਂ ਹੁੰਦੀਆਂ ਵੀ ਜੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਕੇਰਲਾ ਚ ਹੜ ਹੋਇਆ ਆ ਹੁਣ ਤਾਂ ਤੇ ਸ਼੍ਰੋਮਣੀ ਕਮੇਟੀ ਨੇ ਉੱਥੇ ਪਹੁੰਚੇ ਹੋਣਾ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਯਤਨ ਆਪਣੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਤੌਰ ਤੇ ਯਤਨ ਜਾਰੀ ਆ ਉਹਨਾਂ ਦੇ ਵੀ ਵੱਡੇ ਪੱਧਰ ਤੇ ਬਾਕੀ ਜਥੇਬੰਦੀਆਂ ਵੀ ਉਹ ਵੀ ਆਪਣਾ ਜਿਹੜਾ ਆ ਯੋਗਦਾਨ ਪਾ ਰਹੇ ਆ ਬਖੂਬੀ ਪਰ ਕਿਉਂਕਿ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਕਦੇ ਵੀ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਮੁੜਦੀ। ਸੋ ਮੇਰਾ ਕਹਿਣ ਤੋਂ ਭਾਵ ਕਿ ਅੱਜ ਵੀ ਅਸੀਂ ਬੈਠ ਕੇ ਕਿਉਂਕਿ ਹੁਣ ਪਾਣੀ ਸੁੱਕ ਰਿਹਾ ਮੈਂ ਅੱਜ ਸਵੇਰੇ ਦੇਰ ਬਾਬਾ ਨਾਨਕ ਵੀ ਗਿਆ। ਫੇਰ ਮੈਂ ਰਮਦਾਸ ਧੰਨ ਧੰਨ ਬਾਬਾ ਬੁੰਡਾ ਜੀ ਦਾ ਉੱਥੇ ਜੋੜ ਮੇਲਾ ਸੀ ਉੱਥੇ ਵੀ ਗਿਆ ਤੇ ਅਜਰਾਲੇ ਵਿੱਚ ਵੀ ਹੋ ਕੇ ਆਇਆ। ਕੋਸ਼ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤੇ ਨਹੀਂ ਹੋ ਸਕਣੀਆਂ। ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਝ ਏਰੀਆ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ ਉਹਨੂੰ ਕਿਵੇਂ ਖੁਰਜਣਾ ਉਹਨੂੰ ਕਿਵੇਂ ਪਤਲੀ ਕਰਨਾ ਇਹ ਜ਼ਿਮੀਦਾਰਲੇ ਚਿੰਤਾ ਦਾ ਵਿਸ਼ਾ ਬਣਿਆ ਹੈ। ਅਸੀਂ ਲਗਭਗ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ 20 ਕਰੋੜ ਰੁਪਈਆ ਰਾਖਮਾ ਰੱਖਿਆ। ਜਿਹਦੇ ਵਿੱਚ ਮੋٹے ਤੌਰ ਦੇ ਉੱਤੇ ਇਹ ਨਹੀਂ ਕਿ ਸਾਰੇ ਖਰਚ ਹੋ ਜਾਣੇ ਬੱਜ ਵੀ ਸਕਦੇ ਆ। ਪਰ ਅਸੀਂ ਇਹ ਕਿਹੜੇ ਕਿਹੜੇ ਢਾਂਗ ਚੋਂ ਕਿੱਥੋਂ ਕਿੱਥੋਂ ਪੈਸੇ ਚੱਕੇ ਆ ਇਹ ਸਾਰੇ ਵਿੱਚ ਇੱਕ ਵੱਡਾ ਯੋਗਦਾਨ ਐ এমਪਲੋਇਜ਼ ਦਾ ਵੀ ਆ ਨਾਲ ਦੀ ਨਾਲ ਸਾਡੇ ਕੋਲ ਕੁਦਰਤੀ ਆਫਤਾਂ ਲਈ ਪੈਸੇ ਬਜਟ ਚ ਹੁੰਦੇ ਆ ਜਿਹੜੇ ਕਈ ਵਾਰੀ ਕਾਰਜ ਕਮ ਹੋ ਜਾਂਦੇ ਕਈ ਵਾਰੀ ਨਹੀਂ ਹੁੰਦੇ ਇਹ ਸਾਰੇ ਅਸੀਂ ਬੱਖ-ਬੱਖ ਅੱਜ ਬੈਠ ਕੇ ਫੈਸਲਾ ਕੀਤਾ ਕਿ ਫਲਡ ਅਫੈਕਟਿਡ ਏਰੀਏ ਜਿਹੜੇ ਵੀ ਗੁਰਦੁਆਰਿਆਂ ਸਹਿਬਾਨ ਡੈਮੇਜ ਹੋਏ ਆ ਉਹਨਾਂ ਨੂੰ ਤੁਰੰਤ 50-50000 ਰੁਪਇਆ ਜਿਹੜਾ ਹੈ ਉਹ ਦਿੱਤਾ ਜਾਊਗਾ। ਉਹ ਕਿਹੜੇ ਕਾਰਜਾਂ ਲਈ ਉਹ ਕਾਰਜਾਂ ਲਈ ਕਿ ਉਹ ਤਾਂ ਅਗਾਹ ਤੋਂ ਸੁਰੱਖਿਤ ਰਹਿਣ ਤੇ ਜਿਹੜਾ ਫਲੱਟ ਦੇ ਨਾਲ ਉਥੇ ਨੁਕਸਾਨ ਹੋਇਆ ਉਹਦੀ ਪ੍ਰਵਾਈ ਵੀ ਹੋ ਸਕੇ। ਕਈਆਂ ਥਾਂਾਂ ਤੇ ਜੇ ਜ਼ਿਆਦਾ ਵੀ ਲੱਗਣਗੇ ਕਿਉਂਕਿ ਸultanpur Lodhi ਵਾਲੇ ਪਾਸੇ ਉਹ ਮੰਡ ਏਰੀਏ ਦੇ ਵਿੱਚ ਰਹਿੰਦੇ ਉਧਰ ਅਕਸਰ ਇਹ ਆਫਤ ਰਹਿੰਦੀ ਆ। ਉਹ ਸਾਰਿਆਂ ਨੂੰ ਫਲੱਡ ਅਫੈਕਟਿਡ ਏਰੀਏ ਦੇ ਗੁਰਦੁਆਰਾ ਸਹਿਬਾਨਾਂ ਨੂੰ 50 50000 ਰੁਪਇਆ ਆਡੈਂਟੀਫਾਈ ਕਰਕੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਇਹ ਵੀ ਫੈਸਲਾ ਹੋਇਆ ਕਿ ਬਹੁਤ ਸਾਰੇ ਸਕੂਲਾਂ ਦੇ ਬੱਚੇ ਚਾਹੇ ਉਹ ਪਬਲਿਕ ਸਕੂਲਾਂ 'ਚ ਪੜ੍ਹਦੇ ਆ ਤੇ ਚਾਹੇ ਉਹ ਗਵਰਨਮੈਂਟ ਸਕੂਲਾਂ 'ਚ ਪੜ੍ਹਦੇ ਆ। ਉਹਨਾਂ ਨੂੰ ਜਿਹੜੇ ਫਲੱਡ ਅਫੈਕਟਡ ਆ ਉਹਨਾਂ ਨੂੰ ਕਿਤਾਬਾਂ ਉਹ ਸਾਰੀਆਂ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨਾਂ ਦੀਆਂ ਕਿਤਾਬਾਂ ਆੜ ਪਈਆਂ। ਉਹਮੇ ਸੈਸ਼ਨ ਸ਼ੁਰੂ ਆ ਸਪਟੰਬਰ ਹੋ ਗਿਆ ਪਰ ਜਿਹੜੇ ਵੀ ਬੱਚਿਆਂ ਦੀਆਂ ਕੋ ਕਿਤਾਬਾਂ ਹੜ ਚੜ ਗਈਆਂ ਉਹਨਾਂ ਨੂੰ ਵੀ ਅਸੀਂ ਸਾਰਾ ਜਿਹੜਾ ਆ ਫਰੀ ਮੁਫਤ ਕਿਤਾਬਾਂ ਲੈ ਕੇ ਦੇਾਂਗੇ ਉਹ ਤੋਂ ਇਲਾਵਾ ਇੱਕ ਕਿਉਂਕਿ ਵੱਡਾ ਹੁਣ ਖਰਚ ਪੈਣਾ ਕਿ ਬੰਦਾ ਮਸ਼ੀਨਰੀ ਦਾ ਇੰਤਜ਼ਾਮ ਵੀ ਕਰ ਲੈਂਦਾ ਆ ਜਿਹੜੀਆਂ ਵੱਡੀਆਂ ਜੀਸੀਪੀ ਆ ਇਹ ਕੋਸ਼ਤਾਂਾਂ ਤੇ ਤਾਂ ਉਹ ਚੱਲਣਗੀਆਂ ਤਾਂ ਫਸਲਾਂ ਦੀਆਂ ਪਤਨੀਆਂ ਜ਼ਮੀਨਾਂ ਹੋਣਗੀਆਂ ਨਹੀਂ ਤਾਂ ਸ਼ਾਇਦ ਪਧਰੀਆਂ ਨਾ ਹੋ ਸਕਣ ਰੇਤਾ ਉੱਤੇ ਪੈਗੇ ਰੇਤਾ ਚੱਕੀ ਨਹੀਂ ਜਾਣੀ ਕਿਉਂਕਿ ਥੱਲੇ ਫਸਲ ਆ ਉਹ ਮੇਰਾ ਖਿਆਲ ਨੁਕਸਾਨ ਵੱਡਾ ਤੇ ਉਹ ਜੀਸੀਪੀ ਜਾਂ ਹੋਰ ਕੋਈ ਕਾਰਜ ਲੱਗਣਗੇ ਚਾਹੇ ਟਰੈਕਟਰ ਲੱਗਣ ਅਸੀਂ 8 ਲੱਖ ਲੀਟਰ ਉਹਨਾਂ ਨੇ ਡੀਜ਼ਲ ਸਰਖਤ ਰੱਖਿਆ ਤਾਂ ਕਿ ਉਹ ਜ਼ਿੰਮੇਦਾਰ ਆਪਣਾ ਕਾਰਜ ਵੀ ਕਰੇ ਚਾਹੇ ਟਰੈਕਟਰਾਂ ਤੋਂ ਕਰਾਵੇ ਚਾਹੇ ਆਪਣੇ ਟਰੈਕਟਰਾਂ ਤੋਂ ਕਰੇ ਚਾਹੇ ਕੋਈ ਹੋਰ ਦੂਸਰੀਆਂ ਐਨ ਜੀਓਜ਼ ਜਾਂ ਹੋਰ ਜਥੇਬੰਦੀਆਂ ਕਰਨ ਸ਼੍ਰੋਮਣੀ ਅਕਾਲੀ ਦਲ ਨੇ ਵੀ ਵੱਡੇ ਪੱਤਰ ਤੇ ਕਿਹਾ ਵੀ ਅਸੀਂ ਵੀ ਉਹ ਟਰੈਕਟਰ ਚਲਾਵਾਂਗੇ ਉਹ ਸਾਰਿਆਂ ਨੂੰ ਤੇਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹਲਕਾ ਮੈਂਬਰ ਦੀ ਹਾਜ਼ਰੀ ਦੇ ਵਿੱਚ ਉਹ ਮੁਹੱਈਆ ਕੀਤਾ ਜਾਊਗਾ ਇਹ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਦੀ ਪੈੜੀ 10 ਏਕੜ ਤੋਂ ਘੱਟ ਆ ਉਹਨਾਂ ਨੂੰ ਵਧੀਆ ਸੀਟ ਕਣਕ ਦਾ ਮੁਹੱਈਆ ਕਰਵਾਇਆ ਜਾਊਗਾ ਜਿਹੜੀ ਫਸਲ ਬਾਝੀ ਜੋਗ ਹੋਊਗੀ ਉਦਲੇ ਅਸੀਂ ਸਾਰੇ ਜ਼ਿੰਮੇਦਾਰਾਂ ਨੂੰ ਬੇਨਤੀ ਕਰਾਂਗੇ ਜਿਹੜੇ 10 ਏਕੜ ਤੋਂ ਘੱਟ ਦੀ ਜ਼ਮੀਨ ਪਧਰੀ ਹੋ ਗਈ ਉਹਨਾਂ ਨੂੰ ਡਬਲ ਇਨਸੈਂਟਿਵ ਦਿੱਤਾ ਜਾਊਗਾ ਜ਼ਮੀਨ ਪਧਰੀ ਕਾਰਨ ਦੇ ਤੇ ਨਾਲ ਦੀ ਨਾਲ ਸੀਡ ਵੀ ਉਹਨਾਂ ਨੂੰ ਵਧੀਆ ਕੁਆਲਿਟੀ ਦੇ ਲੈ ਕੇ ਦਿੱਤੇ ਜਾਣਗੇ ਤਾਂ ਕਿ ਆਪਣੇ ਆਪ ਨੂੰ ਉਹ ਮਹਿਸੂਸ ਨਾ ਕਰਨ ਤੇ ਦੂਸਰੀ ਬੇਨਤੀ ਮੈਂ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੁੰਦਾ ਕਿ ਜਿਹੜਾ ਡੀਜ਼ਲ ਅਸੀਂ 8 ਲੱਖ ਲੈਣਾ ਇਹਦੇ ਤੇ ਬੈਟ ਖਤਮ ਕਰੋ ਇਹ ਚ ਬੈਠ ਦੀ ਰਿਲੈਕਸੇਸ਼ਨ ਦਿਓ ਜਿਹੜਾ ਪੰਜਾਬ ਬੈਠ ਉਹਨਾਂ ਤੋਂ ਉੱਪਰ ਵਸੂਲ ਕਰਦਾ ਡੀਜ਼ਲ ਤੋਂ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਵੀ ਅਸੀਂ ਡੀਜ਼ਲ ਮਾਇਆ ਕਰਾਈਏ ਉਹ ਤੋਂ ਬੈਠ ਦੀ ਰਿਲੈਕਸੇਸ਼ਨ ਦੇਣ ਤਾਂ ਕਿ ਜ਼ਿੰਮੇਵਾਰਾਂ ਦਾ ਹੋਰ ਫਾਇਦਾ ਹੋ ਸਕੇ ਸੋ ਇਹ ਇੱਕ ਆਪਣਾ ਅੱਜ ਬੈਠ ਕੇ ਫੈਸਲਾ ਹੋਇਆ ਦੂਜਾ ਜਿਹੜਾ ਸਾਡਾ ਲੰਗਰ ਦਾ ਪ੍ਰਬੰਧ ਚੱਲਦਾ ਐਜ ਹੀ ਡੇਸ ਉਹ ਐਸੀ ਤਰ੍ਹਾਂ ਕੰਟੀਨਿਊ ਰਹੂਗਾ ਉਥੋਂ علاوہ ਅਸੀਂ ਗੁਰੂ ਰਾਮਦਾਸ ਮੈਡੀਕਲ ਕਾਲਜ ਤੋਂ ਉਥੋਂ ਅਸੀਂ ਤਰੰਤ ਘਟੋ ਘਟ 50 ਗੱਡੀਆਂ ਸਮੇਤ ਸਾਰੀਆਂ ਦਵਾਈਆਂ ਸਮੇਤ ਡਾਕਟਰ ਉਹ ਅਸੀਂ ਇੱਕ ਦੋ ਦਿਨਾਂ ਦਿਨਾਂ ਦੇ ਵਿੱਚ ਉਹ ਫੈਸਲਾ ਕਰ ਲਾਂਗੇ ਤੇ ਉਹ ਸਾਰੀਆਂ ਉੱਥੇ ਤੋਰੀਆਂ ਜਾਣਗੀਆਂ ਤਾਂ ਕਿ ਕੋਈ ਬੰਦਾ ਬਾਂਝਾ ਨਾ ਦਵਾਈ ਤੋਂ ਰਹਿ ਸਕੇ ਤੇ ਅੱਜ ਇਹ ਵੀ ਬੈਠ ਕੇ ਫੈਸਲਾ ਹੋਇਆ ਕਿ ਜਿਹੜਾ ਹਰ ਤਰੰਤ ਵੱਡਾ ਚਣੌਤੀ ਆਣੀ ਉਹ ਆਣੀ ਆ ਡੇਂਗੂ ਤੋਂ ਤੇ ਮਲੇਰੀਆ ਤੋਂ ਮੈਂ ਅੱਜ ਵੀ ਜਾ ਕੇ ਆਇਆ ਤੇ ਮੈਂ ਬਖ ਬਖ ਕੈਂਪਾਂ ਦੇ ਵਿੱਚ ਬਾਬਾ ਬੁੱਢਾ ਜੀ ਦੇ ਸਥਾਨ ਤੇ ਵੀ ਉੱਥੇ ਕੈਂਪ ਸੀ ਪੁਰੇ ਦਾਮਦਮੀ ਟਕਸਾਲ ਨੇ ਵੀ ਮੈਡੀਕਲ ਕੈਂਪ ਲਾਇਆ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹੜੀਆਂ ਦਵਾਈਆਂ ਮਹੱਈਆ ਕਰਾਉਣੇ ਉਦਾਂ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਅਸੀਂ ਪਹਿਲੇ ਦਿਨ ਤੋਂ ਹੀ ਬੈਨਾ ਛੱਡੀਆਂ ਆ ਜਿਹੜੀਆਂ ਐਂਬੂਲੈਂਸਾਂ ਆ ਉਹ ਉੱਥੇ ਪਿੰਡਾਂ ਦੇ ਵਿੱਚ ਜਾਂਦੀਆਂ ਸਮੇਤ ਦਵਾਈਆਂ ਤੇ ਸਮੇਤ ਡਾਕਟਰ ਪਰ ਹੁਣ ਅਸੀਂ ਉਹਨੂੰ ਘੇਰਾ ਉਹਦਾ ਬਧਾ ਰਹੇ ਕਿਉਂਕਿ ਪਾਣੀ ਸੁੱਕ ਰਿਹਾ ਹੌਲੀ ਹੌਲੀ ਤੇ ਇਹਨਾਂ ਦੀ ਰੀਹੈਬਿਲਿਟੇਸ਼ਨ ਵੀ ਸਾਰਿਆਂ ਦੀ ਹੋਣੀ ਆ ਸੋ ਉਹਦੇ ਵਿੱਚ ਉਹ ਕਹਿੰਦੇ ਜੀ ਮੋٹے ਤੌਰ ਤੇ ਸ਼ੂਗਰ ਦੇ ਬੜੇ ਪੇਸ਼ੈਂਟ ਆਉਂਦੇ ਆ ਤੇ ਮੈਂ ਕਿਹਾ ਵੀ ਸ਼ੂਗਰ ਤੁਸੀਂ ਚੈੱਕ ਉਹ ਕਹਿੰਦੇ ਜੀ ਅਸੀਂ ਕਿੱਟ ਰੱਖੀ ਆ ਅਸੀਂ ਚੈੱਕ ਕਰਦੇ ਆ ਫੇਰ ਦਿੰਦੇ ਆ ਇਸੇ ਤਰ੍ਹਾਂ ਹੁਣ ਵੱਡੀ ਜਿਹੜੀ ਆ ਉਹ ਆ ਜਾਂਦੀ ਵੀ ਕੰਪਲੈਕਸ ਦੀ ਪਾਣੀ ਦੂਸ਼ਿਤ ਹੋ ਜਾਂਦਾ ਲਿਵਰ ਫੈਕਟ ਹੋ ਜਾਂਦਾ ਲਿਵ 52 ਜਾਂ ਉਹਦੇ ਨਾਲ ਬੀਕਾਸੋਲ ਇਹ ਲਾਗਤ ਵਧਿਆ ਤੇ ਮੈਂ ਉਹਨਾਂ ਨੂੰ ਸੁਜੈਸਟ ਵੀ ਕਰਕੇ ਆਂ ਵੀ ਜਿਹੜਾ ਵੀ ਕੈਂਪ ਲਾਉਂਦਾ ਉਹ ਚਾਰ ਦਵਾਈਆਂ ਜ਼ਰੂਰ ਨਾਲ ਰੱਖੇ ਇੱਕ ਬੀ ਲਿਵ ਰੱਖੇ ਇੱਕ ਨਾਲ ਬੀਕਾਸੋਲ ਰੱਖੇ ਤੇ ਇੱਕ ਨਾਲ ਆਤਾਪ ਖੰਗ ਲਈ ਇਹ ਵੀ ਕਿਉਂਕਿ ਬਿਮਾਰੀ ਚਲਣੀ ਆ ਇਹਦੇ ਲਈ ਵੀ ਆਪਣਾ ਤਰੰਤ ਜਿਹੜਾ ਉਹ ਇੰਤਜ਼ਾਮ ਕੀਤਾ ਜਾਵੇ ਸੋ ਮੋٹے ਤੌਰ ਦੇ ਉੱਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਗੁਰਦੁਆਰਾ ਸਹਿਬਾਨਾਂ ਦੀ ਸੇਵਾ ਸੰਭਾਲ ਜਿਹੜੇ ਅਫੈਕਟ ਹੋਏ ਆ ਕਿਸੇ ਨਹੀਂ ਬਹਿ ਗਈ ਕਿਸੇ ਦਾ ਹੋਰ ਅਨਸਾਰ ਕਿਸੇ ਪਾਸੇ ਹੋ ਗਿਆ ਉਹਨਾਂ ਨੂੰ ਤਰੰਤ ਜਿਹੜੀ ਆ ਇਹ ਮਾਇਆ ਕੀਤੀ ਜਾਊਗੀ 50-50000 ਰੁਪਇਆ ਤੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਆਇਡੈਂਟੀਫਾਈ ਕਰਾਂਗੇ ਉਹਨਾਂ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਫਰੀ ਤੌਰ ਤੇ ਕਿਤਾਬਾਂ ਸਾਰੀਆਂ ਤੇ 8 ਲੱਖ ਲੀਟਰ ਜਿਹੜਾ ਡੀਜ਼ਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਮੱਈਆ ਕਰਾਊਗੀ ਤੇ ਜ਼ਿਮੀਂਦਾਰਾਂ ਨੂੰ 10 ਏਕੜ ਤੋਂ ਘੱਟ ਵਾਲਿਆਂ ਨੂੰ ਸੀਟ ਜਿਹੜਾ ਉਹ ਵਧੀਆ ਸੀਟ ਐ ਫਾਰਮੈਲਿਟੀ ਨਹੀਂ ਤੇ ਉਹ ਵਧੀਆ ਸੀਟ ਜਿਹੜਾ ਦਿੱਤਾ ਜਾਊਗਾ ਲੋੜਵੰਦਾਂ ਲਈ ਲੰਗਰ ਜਿਹੜਾ ਐਜ ਇਟ ਜੇ ਚੱਲ ਰਿਹਾ ਉਹ ਜਾਰੀ ਰਹੂਗਾ ਉਹ ਤੋਂ ਇਲਾਵਾ ਹੋਣ ਇੱਕ ਕਿਉਂਕਿ ਕਈ ਦਿਨਾਂ ਦੀ ਗੱਲ ਚੱਲ ਰਹੀ ਆ ਕਿ ਆ ਜਿਹੜੀਆਂ ਫੌਗਿੰਗ ਦੀ ਮਸ਼ੀਨ ਆ ਉਹ ਅਸੀਂ 10 ਭੇਜੀਆਂ ਸੀ ਵੱਖ-ਵੱਖ ਉਹ ਆਪਣੇ ਹਲਕਿਆਂ ਚ ਜਿੱਦਾਂ ਤਿੰਨ ਗੁਰੂ ਕੇ ਬਾਗ ਭੇਜੀਆਂ ਦੋ ਮੁਕਸਰ ਸਾਹਿਬ ਭੇਜੀਆਂ ਦੋ ਅਸੀਂ ਭੇਜੀਆਂ ਆਪਣੇ ਰਮਦਾਸ ਦੋ ਭੇਜੀਆਂ ਨਿਹਰਬਾਬਾ ਨਾਨਕ ਉਹ ਮਸ਼ੀਨ ਜਿਹੜੀ ਉਹ 35 ਮਿੰਟ ਦਵਾਈ ਛਿੜਕਦੀ ਆ ਫਿਰ 10 ਮਿੰਟ ਦੀ ਉਹਦੇ ਵਿੱਚ ਉਹਨੂੰ ਰੈਸਟ ਹੁੰਦੀ ਉਸ ਤੋਂ ਬਾਅਦ ਫੇਰ ਛਿੜਕਦੀ ਆ ਦੇਵਾਂ ਦੀ ਮਸ਼ੀਨਾਂ ਦੀ ਤਾਦਾਦ ਵੀ ਵਧਾਵਾਂਗੇ ਜਿਹੜੀ ਵੱਡੀ ਮਸ਼ੀਨ ਆ ਕਿਉਂਕਿ ਉਹ ਚੱਲਦੀ ਆ ਟਰੈਕਟਰ ਦੇ ਉੱਤੇ ਜਾਂ ਵੱਡੇ ਹਾਥੀਆਂ ਦੇ ਉੱਤੇ ਤੇ ਪਿੰਡਾਂ ਦੇ ਵਿੱਚ ਜਾਣ ਦਾ ਹਲੇ ਰਾਹ ਖੜਾ ਕੋਈ ਨਹੀਂਗਾ ਤੇ ਇਹ ਜਿਹੜੀ ਛੋਟੀ ਮਸ਼ੀਨ 35000 ਦੀ ਆਉਂਦੀ ਆ ਇਹ ਬੰਦਾ ਸਕੂਟਰ ਮੋਟਰਸਾਈਕਲ ਤੇ ਜਾਂ ਆਪਣੀ ਪਿੱਠ ਪਿੱਛੇ ਲਾ ਕੇ ਵੀ ਸਪਰੇਅ ਕਰ ਸਕਦਾ ਆ ਮੈਂ ਦੋ ਅਕਾਊਂਟ ਨੰਬਰ ਪਿਛਲੀ ਵਾਰੀ ਇੱਥੋਂ ਨਸ਼ਰ ਕੀਤੇ ਸੀ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਬੇਨਤੀ ਕਰਦਾ ਇਹ ਕਾਰਜ ਤੁਹਾਡੇ ਗੁਰੂ ਕੇ ਗੋਲ ਕਚੋਂ ਆ ਇਹ ਕੋਈ ਕਿਸੇ ਬੰਦੇ ਦੇ ਨਹੀਂ ਇੰਡੀਵਿਜੂਅਲੇ ਸ਼੍ਰੋਮ ਨਹੀਂ ਗੁਰਦਾਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਾਰਤਾ ਬਾਡੀ ਆ ਤੇ ਕਈ ਵਾਰੀ ਫਿਰ ਮੇਰੇ ਤੇ ਵੀ ਮੇਰੇ ਮੈਂਬਰ ਸਾਥੀ ਸਾਰੇ ਬੈਠੇ ਆ ਤੇ ਕਈ ਵਾਰੀ ਮੇਰੇ ਨਾਲ ਫਿਰ ਕਈ ਵਾਰੀ ਹੋ ਜਾਂਦੀਆਂ ਭਈ ਜੀ ਇਹ ਕੰਜੂਸੀ ਬੜੀ ਕਰਦਾ ਤੇ ਮੈਂ ਕੰਜੂਸੀ ਅੱਜ ਸੋਚਦਾ ਸੀ ਗੁਰੂ ਸਾਹਿਬ ਜੀ ਆ ਆ ਸਮਾਂ ਇਦਾਂ ਦਾ ਤੇ ਜੇ ਕੰਜੂਸੀ ਕੀਤੀ ਹੋਆ ਤੇ ਅੱਜ ਲੋਕਾਂ ਦੇ ਕੰਮ ਵੀ ਆ ਰਹੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਤੁਸੀਂ ਵੀ ਬਾਤ ਤੋਂ ਬਾਅਦ ਇਹ ਚ ਯੋਗਦਾਨ ਪਾਵੋ। ਜਿੰਨਾ ਵੀ ਮਾਈ ਭਾਈ ਨੂੰ ਅਸੀਂ ਇਹ ਅਕਾਊਂਟ ਨੰਬਰ ਨਸ਼ਰ ਕੀਤੇ ਆ। ਉਹ ਆਨਲਾਈਨ ਉਥੋਂ ਪੇਮੈਂਟ ਵਿਦੇਸ਼ ਚੋਂ ਵੀ ਐਫਸੀਆਰ ਦੀ ਉਹ ਛੋੜਿਆ ਉਹ ਖਾਤਾ ਜਿਹੜੀ ਦਰਬਾਰ ਸਾਹਿਬ ਦਾ। ਦੂਜਾ ਖਾਤਾ ਵੀ ਸ਼੍ਰੀ ਦਰਬਾਰ ਸਾਹਿਬ ਦਾ ਆ ਜਿਹੜਾ 13 13 ਖਾਤਾ ਆ। ਸੋ ਇਹ ਬਾਤ ਤੋਂ ਬਾਅਦ ਆਪਣੀ ਮਾਇਆ ਵੀ ਸਫਲ ਕਰੋ। ਤੇ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਤੇ ਅੱਜ ਵੀ ਕਹਿੰਦਾ ਕਈ ਵਾਰੀ ਬੰਦਾ ਮਹਿਸੂਸ ਕਰਦਾ ਵੀ ਜੇ ਮੈਂ ਇਹਦੀ ਥਾਂ ਤੇ ਹੋਵਾਂ ਤੇ ਘੜੀ ਫੀਲਿੰਗ ਲੈ ਲੈਣੀ ਚਾਹੀਦੀ ਵੀ ਜੇ ਮੈਂ ਇਹਦੀ ਥਾਂ ਪਾਣੀ ਚ ਡੁੱਬਿਆ ਹੋਵਾਂ ਤੇ ਮੇਰੇ ਘਰ ਦੇ ਹਾਲਾਤ ਇਦਾਂ ਦੇ ਹੋਣ ਤੇ ਫਿਰ ਕੀ ਕਰੂਗਾ ਬੰਦਾ ਸੋ ਇਸ ਕਰਕੇ ਪੰਜਾਬ ਦੇ ਲੋਕ ਆਪ ਮਹਾਰਾਜ ਜੀਵਾਂ ਦੇ ਰਾਛਣ ਬੰਦ ਕਰਾਓ ਰਾਛਣ ਸਾਡੇ ਕੋਲ ਬਹੁਤ ਵੱਡੀ ਤਦਾਦ ਚ ਹੋ ਗਿਆ ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਮਨਿਓਰਟੀ ਹੋਣਾ ਬੜਾ ਸੌਖਾ ਮਨਿਓਰਟੀ ਦੇ ਵਿੱਚ ਵੇਝਲੇ ਦਰਪੇਸ ਸਮੱਸਿਆਵਾਂ ਉਹਨਾਂ ਨੂੰ ਫੇਸ ਕਰਨਾ ਜਿਹੜੇ ਉਹਦੇ ਕਠਿਨਾਈਆਂ ਆਉਂਦੀਆਂ ਆ ਮੈਂ ਦੇਖੇ ਮੁਸਲਮ ਭਾਈਚਾਰਾ ਪਾਰਸੋਂ ਵੀ ਇੱਥੇ ਮੈਂ ਆਇਆ ਤਾਂ ਆਇ ਸੀ ਅੱਜ ਵੀ ਆਏ ਆ ਤੇ ਉਹ ਜੈਪੁਰੋਂ ਲੈ ਕੇ ਆਏ ਆ ਬਹੁਤ ਸਾਰਾ ਜਿਹੜਾ ਰਾਚਣ ਹਿੰਦੂ ਭਾਈਚਾਰਾ ਵੀ ਬਹੁਤ ਆ ਰਿਹਾ ਇਹ ਵੀ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਇਹ ਅੱਜ ਸ੍ਰੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਛੇਤੀ ਗੁਰਪੁਰ 25 ਨਵੰਬਰ ਨੂੰ ਆਉਣਾ ਉਸ ਨਗਰ ਕੀਰਤਨ ਦੇ ਵਿੱਚ ਪੰਜਾਬ ਤੋਂ ਇਹ ਮੈਂ ਰੂਲ ਆਊਟ ਨਹੀਂ ਕਰਦਾ ਬਹੁਤ ਵੱਡਾ ਹੰਗਾਰਾ ਸਿੱਖਾਂ ਦੇ ਵਿੱਚ ਆ ਹਿੰਦੂਆਂ ਦੇ ਵਿੱਚ ਆ ਤੁਸੀਂ ਉਹ ਆ ਫੇਸਬੁੱਕ ਤੇ ਰੋਜ਼ ਆਉਂਦਾ ਨਾਲ ਦੀ ਨਾਲ ਮੁਸਲਮਾਨ ਵੀਰ ਹਿੰਦੂ ਵੀਰ ਉਹ ਸਾਰੇ ਉਹਦੇ ਵਿੱਚ ਨਮਸਕਾਰ ਕਰਨ ਆਉਂਦੇ ਗੁਰੂ ਸਾਹਿਬ ਨੂੰ ਅਸੀਂ ਇਹੋ ਮਿਸ਼ਨ ਲੈ ਕੇ ਤੁਰੇ ਸੀ ਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਨ੍ਹਾਂ ਨੇ ਇੱਕ ਧਰਮ ਲਈ ਆਪਣੀ ਕੁਰਬਾਨੀ ਸੀਸ ਵੱਲੀ ਲਾਨ ਕੀਤਾ ਤੇ ਅੱਜ ਮੈਨੂੰ ਕਿਸੇ ਨੇ ਇਹ ਆਈਡੀਆ ਵੀ ਦਿੱਤਾ ਸੀ ਪਈ ਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ ਵਿੱਚ ਵੀ ਰੱਖਿਆ ਜਾਵੇ ਤੇ ਉਹ ਅਸੀਂ ਅੱਜ ਮਤਾ ਵੀ ਕੀਤਾ ਕਿ ਇਹਨੂੰ ਆਪਾਂ ਡਾਕਟਰ ਤਰਨਿੰਦਰ ਸਿੰਘ ਉਭਾ ਉਹਨੂੰ ਇਹ ਸਾਰਾ ਪਰਸੂ ਕਰੂਗਾ ਤਾਂ ਕਿ 25 ਨਵੰਬਰ ਨੂੰ ਅੰਤਰਰਾਸ਼ਟਰੀ ਦੇਸ਼ ਦੇ ਤੌਰ ਤੇ ਵੀ ਇਹਨੂੰ ਮਨਾਇਆ ਜਾਵੇ। ਸੋ ਤੁਹਾਡਾ ਸਾਰਿਆਂ ਦਾ ਫਿਰ ਦਿਲ ਦੀਆਂ ਢਗਹਾਈਆਂ ਤੋਂ ਬਹੁਤ ਧੰਨਵਾਦ। ਤੇ ਆ ਮੈਨੂੰ ਹੁਣੇ ਹੁਣ ਇੱਕ ਸਲਿੱਪ ਵੀ ਮਿਲੀ ਆ। ਜਿਹੜੇ ਸਾਡੇ ਸਾਬਕਾ ਮੁਲਾਜ਼ਮ ਆ, ਜਿਹੜੇ ਰਿਟਾਇਰ ਹੋ ਗਏ, ਉਹਨਾਂ ਨੂੰ ਪੈਨਸ਼ਨ ਤਾਂ ਮਿਲਦੀ ਨਹੀਂ ਕੋਈ ਵੀ। ਉਹਨੇ ਵੀ 1 ਲੱਖ ਤੇ 1000 ਰੁਪਇਆ ਆਪਣਾ ਮਾਇਆ ਸਫਲ ਕੀਤੀ ਅੱਜ ਡੋਨੇਟ ਕਰਕੇ। ਬਹੁਤ سارے ਵੀਰ ਤਾਂ ਗੋਤ-ਗੋਤ ਦੇ ਆਪਣੇ ਜਨਰੇਸ਼ਨ ਦੇ ਜਾਂਦੇ ਆ। ਮੈਂ ਇਹ ਕਹਿ ਸਕਦਾ ਤੁਹਾਡੀ ਮਾਇਆ ਇੱਕ ਇੱਕ ਪੈਸਾ ਸਹੀ ਢੰਗ ਨਾਲ ਲੱਗਣਾ ਤੇ ਬਾਅਦ ਤੋਂ ਬਾਅਦ ਆਪਾਂ ਜੋਗਦਾਨ ਦਈਏ ਤੇ ਜੋਗਦਾਨ ਦੇਵਾਂਗੇ ਤੇ ਗੁਰੂ ਸਾਹਿਬ ਉਹਦੇ ਚ ਵਾਧਾ ਵੀ ਕਰਦੇ ਆ ਸੋ ਫਿਰ ਦੁਬਾਰਾ ਤੋਂ ਤੁਹਾਡਾ ਵੀ ਸਾਰਿਆਂ ਦਾ ਜਿਹੜੇ ਤੁਸੀਂ ਚੇਚੇ ਤੌਰ ਤੇ ਪਹੁੰਚੇ ਹੋ ਤੁਹਾਡਾ ਧੰਨਵਾਦ ਆਪਣੇ EMPLOYEES ਦਾ ਸਾਰਿਆਂ ਦਾ ਧੰਨਵਾਦ ਆਪਣੇ ਸਾਡੇ ਮੈਂਬਰ ਸਹਿਬਾਨ ਜਿਨ੍ਹਾਂ ਨੇ ਵੀ ਆਪਣਾ ਯੋਗਦਾਨ ਪਾਇਆ ਇਹਨਾਂ ਦਾ ਵੀ ਧੰਨਵਾਦ ਸੋ ਮੈਂ ਅੰਤ ਦੇ ਵਿੱਚ ਇਹੋ ਹੀ ਕਾਮਨਾ ਕਰਦਾ ਗੁਰੂ ਸਾਹਿਬ ਨੇ ਸਾਨੂੰ ਅਰਦਾਸ ਦੇ ਵਿੱਚ ਇੱਕੋ ਗੱਲ ਸਿਖਾ ਲਈ ਜੇ ਸਿੱਖ ਇੱਕ ਵਾਰੀ ਅਰਦਾਸ ਕਰੇ ਸਿੱਖ 10 ਵਾਰੀ ਅਰਦਾਸ ਕਰੇ ਸਿੱਖ ਦੇਸ਼ ਚ ਅਰਦਾਸ ਕਰੇ ਸਿੱਖ ਵਿਦੇਸ਼ ਚ ਅਰਦਾਸ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਦਾ ਪੱਲਾ ਮੈਂ ਦੇਖਦਾ ਸੀ ਜਦੋਂ ਪਿੰਡਾਂ ਚ ਰਾਸਤਾ ਵਾਸਤਾ ਲੈ ਕੇ ਜਾਂਦੇ ਸੀ ਕੋਈ ਨੇ ਦੇਖਿਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜਾਂ ਦੂਜੀਆਂ ਜਥੇਬੰਦੀਆਂ ਨੇ ਕਿ ਹਿੰਦੂ ਆਏ ਸਿੱਖ ਆਏ ਮੁਸਲਮਾਨ ਆ ਇੱਕ ਰਹਿਚੇ ਨੇ ਆ ਸਾਰਿਆਂ ਨੂੰ ਵਿਵਸਥਾ ਇੱਕ ਸਤਗੁਰੂ ਜੀ ਦਾ ਜਿਹੜਾ ਪਵਿੱਤਰ ਸਿਧਾਂਤ ਆ ਉਸ ਸਿਧਾਂਤ ਤੇ ਸਾਰੀ ਸਾਰਿਆਂ ਨੂੰ ਰੱਖਿਆ ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਪਣੇ ਮੈਂਬਰ ਸਾਹਿਬਾਨ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਨੇ ਦੇਖਿਆ ਅਸੀਂ ਪਿੰਡ-ਪਿੰਡ ਜਾ ਰਹੇ ਸੀ ਕਿ ਤਾਂ ਲੋਕਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ ਕਿ ਪਹਿਲੇ ਦਿਨ ਤੋਂ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਜੀ ਇੱਕ ਗੱਲ ਸਾਹਮਣੇ ਆਈ ਹੈ ਜਿਹੜੀਆਂ ਐਸ.ਪੀ.ਸੀ. ਜਾਂ ਗੁਰੂ ਘਰਾਂ ਦੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਠੇਕੇ ਤੇ ਲਈਆਂ ਹੋਈਆਂ ਨੇ ਉਹ ਫਸਲਾਂ ਬਰਬਾਦ ਹੋ ਗਈਆਂ ਨੇ ਇਹ ਮੰਗ ਉਠਰੀ ਹੈ ਕਿ ਐਸ.ਪੀ.ਸੀ. ਉਹ ਜਿਹੜੇ ਕੀ ਠੇਕਾ ਹੈ ਉਹ ਮੁਆਫ ਕੀਤਾ ਜਾਵੇ ਉਸ ਤੇ ਕੋਈ ਵਿਚਾਰ ਉਟਾੰਦਰਾ ਹੋਇਆ ਜਾਂ ਅੱਜ ਦੀ ਮੀਟਿੰਗ ਦੇ ਵਿੱਚ ਦੇਖੋ ਮੈਂ ਹੁਣ ਰੰਗਦਾਸ ਤੋਂ ਆਇਆ ਕਿਉਂਕਿ ਸਭ ਤੋਂ ਵੱਡੀ ਜ਼ਿਆਦਾ ਪਹਿਲੀ ਸਾਡੇ ਰੰਗਦਾਸ ਦੀ ਆ ਬੀਰ ਬਾਬਾ ਬੁੱਢਾ ਆਪਣੇ ਬਾਬਾ ਬੁੱਢਾ ਜੀ ਦੇ ਸਥਾਨ ਦੀ ਉੱਥੇ ਵੀ ਇਹ ਪੱਤਰਕਾਰਾਂ ਨੇ ਮੈਨੂੰ ਸਵਾਲ ਕੀਤਾ ਸੀ ਅਸੀਂ ਜਦ ਬਾਕੀ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਤੇ ਇਹ ਵੀ ਵਿਚਾਰੇ ਇਫੈਕਟਡ ਆ ਇਹ ਤਾਂ ਖਾਡਾ ਆਪਣਾ ਐਗਜੈਕਟਿਵ ਦਾ ਹੀ ਰਿਵਿਊ ਆ ਉਹਦੇ ਉੱਤੇ ਪੂਰਨ ਤੌਰ ਤੇ ਗੌਰ ਕਰਕੇ ਉਹਨਾਂ ਨੂੰ ਵੀ ਕੰਪਨਸੇਟ ਕੀਤਾ ਜਾਊਗਾ ਇੱਕ ਕਿਸਾਨ ਵੀ ਫਸਲੀ ਇੰਸ਼ੋਰੈਂਸ ਮੰਗਦਾ ਹੀ ਆ ਜੀ ਜਿਹੜਾ ਨੁਕਸਾਨ ਹੋਇਆ ਉਹਨਾਂ ਦਾ ਸਰਕਾਰ ਤੋਂ ਦੇਖੋ ਇਹ ਕੰਮ ਵੈਸੇ ਵਾਈਦਾ ਬੇ ਉਦਾਂ ਮੈਂ ਕਰਾਂ ਆ ਦੇਖੋ ਦੋ ਬੰਨ ਲੱਗਣੇ ਸ਼ੁਰੂ ਹੋ ਗਏ ਮੈਂ ਇਸ ਗੱਲ ਨੂੰ ਕੋਈ ਬਰੋਜ਼ ਜਾਂ ਨਿੰਦਾ ਨਹੀਂ ਕਰਦਾ ਇਹ ਜਿਹੜੇ ਕਾਰਜ ਹੁੰਦੇ ਆ ਸਰਕਾਰਾਂ ਦੇ ਵੱਡੇ ਕਾਰਜ ਹੁੰਦੇ ਆ ਅੱਜ ਲੋਕਾਂ ਨੂੰ ਕਿਉਂ ਆਪਣੇ ਹੱਥਾਂ ਦੇ ਵਿੱਚੇ ਕਾਰਜ ਲੈਣੇ ਪੈ ਗਏ ਕਿਉਂਕਿ ਸਰਕਾਰ ਸੁੱਤੀ ਪਈ ਆ ਜੇ ਆਨੰਦਪੁਰ ਸਾਹਿਬ ਦੀ ਛੱਡ ਕੇ ਆ ਉਹ ਬਾਬੇ ਚਾ 3 ਸਾਲ ਤੋਂ ਬਣਾ ਰਹੇ ਆ ਬੜੀ ਚੌੜੀ ਜਾਂ 4 ਲੇਨ 6 ਲੇਨ ਬਣਾਤੀ ਆ ਤੇ ਇੱਥੇ ਵੀ ਇਹ ਜਿਹੜੇ ਕਾਰਜ ਸਰਕਾਰਾਂ ਨੂੰ ਕਰਨੇ ਚਾਹੀਦੇ ਸਰਕਾਰ ਕਰੇ ਪਰ ਮੇਰਾ ਖਿਆਲ ਸਰਕਾਰ ਤਾਂ ਸੁੱਤੀ ਪਈ ਆ ਅੱਜ ਲੋੜ ਆ ਇੰਡੀਵਿਜੂਅਲ ਨੂੰ ਜਿਹਨੂੰ ਬੜਾ ਬੜਾ ਲਾਸ ਹੋਇਆ ਕਿਉਂਕਿ ਹਰ ਘੜੀ ਮੂੜੀ ਨਹੀਂ ਆਉਂਦੇ ਇਹ ਜਿਹੜੇ ਬਾਨਿਆ ਇਹ ਤਾਂ ਲੱਗਣੀਆਂ ਤੇ ਲਾਉਣੇ ਵੀ ਚਾਹੀਦੇ ਜ਼ਰੂਰੀ ਵੀ ਆ ਪਰ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ ਜਿਹੜੀ ਇੰਸ਼ੋਰੈਂਸ ਦੀ ਤੁਸੀਂ ਗੱਲ ਕੀਤੀ ਆ ਇਹ ਸਰਕਾਰ ਨੂੰ ਗਾਹਾਂ ਤੋਂ ਕੋਈ ਪਾਲਿਸੀ ਬਣਾ ਲੈਣੀ ਚਾਹੀਦੀ ਆ ਪਰ ਅੱਜ ਵੀ ਹਰ ਇੱਕ ਜ਼ਿੰਮੇਦਾਰ ਨੂੰ ਘੱਟੋ-ਘੱਟ ਕਿਉਂਕਿ ਜੇ ਝੋਨੇ ਦੀ ਲਗਾਈ ਤੋਂ ਲੈ ਕੇ ਤੁਸੀਂ ਬਢਾਈ ਤੱਕ ਜਾਓਗੇ ਤਾਂ ਮੇਰਾ ਖਿਆਲ 20000 ਰੁਪਿਆ ਦਾ ਖਰਚੇ ਦਾ ਝੋਨੇ ਦੀ ਲਵਾਈ ਦਵਾਈ ਸਚਾਈ ਦਾ ਆ ਜਾਂਦਾ ਸੋ ਸਰਕਾਰਾਂ ਨੂੰ ਚਾਹੀਦਾ ਖੁੱਲ੍ਹ ਦਿਲ ਕੇ ਖੁੱਲ੍ਹ ਦਲੀ ਨਾਲ ਜਿੰਨੇ ਫਲੱਡ ਅਫੈਕਟਡ ਏਰੀਆ ਉਹਨਾਂ ਨੂੰ ਪੈਸੇ ਦਿੱਤੇ ਜਾਓ ਤਾਂ ਜੇ ਇੱਕ ਪਾਸੇ ਤੇ ਸਾਰਿਆਂ ਨੇ ਸੇਵਾ ਕਰਨਦੇ ਨੇੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਮਤਵਾਜੀ ਜਿਹੜਾ ਆਪਣੇ ਆਪੜ ਆਇਆ ਹੈ ਉਹਨਾਂ ਦੇ ਪ੍ਰਧਾਨ ਜਾਨੀ ਹਰਪੀ ਸਿੰਘ ਉਹਨਾਂ ਨੇ ਕੱਲ ਤੰਜ ਕੱਸਿਆ ਸਰਦਾਰ ਸੁਖੀ ਸਿੰਘ ਬਾਦਲ ਤੇ ਕਿ ਇਹ ਗੁਰੂ ਘਰ ਦੇ ਕੀਰਤਨ ਨੂੰ ਵੇਚ ਕੇ ਗੁਰਬਾਣੀ ਨੂੰ ਵੇਚ ਕੇ ਇਹਨਾਂ ਨੇ ਪੈਸਾ ਕਮਾਇਆ ਲੋਕਾਂ ਨੂੰ ਲੈ ਲੈਣਾ ਚਾਹੀਦਾ ਮੈਂ ਇਹ ਸਿਆਸਤਾ ਸੋਪਦੀ ਹੈ ਉਹ ਜਿਹੜੇ ਮੈਂ ਮੈਂ ਉਹਨਾਂ ਦੀ ਗੱਲ ਦਾ ਨਹੀਂ ਤੁਹਾਨੂੰ ਕੋਈ ਜਵਾਬ ਦੇਣਾ ਤਾਂ ਉਹ ਜਵਾਬ ਦੇਣ ਉਹਨੇ ਦੇ ਦਿੱਤਾ ਤੁਹਾਨੂੰ ਪਰ ਜਿਹੜਾ ਗੁਰਬਾਣੀ ਵੇਚਣ ਦਾ ਕਾਰ ਸਾਨੂੰ ਘੱਟੋ ਘੱਟ 3 ਕਰੋੜ ਰੁਪਇਆ ਹੁਣ 2 ਕਰੋੜ ਤੇ ਆ ਗਏ ਸੀ ਇਹ 50 ਲੱਖ ਤੋਂ ਸ਼ੁਰੂ ਹੋਇਆ ਸੀ ਸਾਨੂੰ ਐਨੂਅਲ ਐਜੂਕੇਸ਼ਨ ਲਈ 2 ਕਰੋੜ ਰੁਪਇਆ ਪੀਟੀਸੀ ਚੈਨਲ ਜਿਹੜਾ ਦਿੰਦਾ ਸੀ ਹੁਣ ਜਿਆਦਾ ਅਸੀਂ ਇਹ ਬਣਾਇਆ ਜਿਆਦਾ ਵੀ ਸਾਰਾ ਕੁਝ ਸ਼ੁਰੂ ਹੋਇਆ ਅਸੀਂ ਆਪਣਾ YouTube ਚੈਨਲ ਬਣਾ ਲਿਆ ਗੁਰੂ ਸਾਹਿਬ ਨੇ ਬਾਰੇ ਕਿਰਪਾ ਦੇ ਬਖਸ਼ੇ ਕੀਤੀ ਤਾਂ ਜੇ ਨਹੀਂ ਕਸਣੇ ਚਾਹੀਦੇ ਜੇ ਕੋ ਕਾਰ ਚੰਗੇ ਕਰਦੇ ਆ ਤਾਂ ਉਹਦੀ ਸਰਾਹਣਾ ਕਰਨੀ ਪड़ਦੀ ਏ ਕੋਣੜ ਇਹ ਵੀ ਕਿਹਾ ਕਿ ਜਣੀਆਂ ਇੱਥੇ ਹੜਪੀੜਤਾ ਨੇ ਸੇਵਾਵਾਂ ਵਿੱਚ ਏਜੰਸੀਆਂ ਰੋਲ ਲਵਾ ਰੀਆਂ ਨੇ ਕਿ ਇਹ ਜਿਹੜੀ ਵੰਡੀ ਜਾ ਰਹੀ ਆ ਰਾਸਮਗਰੀਏ ਦੇ ਚ ਰੋਲਾ ਪਵਾਉਣ ਦੇ ਵਿੱਚ ਏਜੰਸੀਆਂ ਦਾ ਹੱਥ ਤੱਕ ਦੇਖੋ ਮੈਂ ਹੁਣ ਕਿਉਂਕਿ ਮੈਂ ਆਪ ਵੀ ਜਾਣਦਾ ਆ ਤੇ ਇਹ ਪਤਾ ਨਹੀਂ ਹੁਣ ਕੋਈ ਕਿਸੇ ਦੀ ਮਨਚਾ ਹੋਊਗੀ ਇਹੋ ਜਿਹੀ ਭੈੜੀ ਪਰ ਅੱਜ ਦਾ ਜਿੱਥੇ ਜਿੱਥੇ ਗਏ ਆ ਸਾਰਿਆਂ ਨੂੰ ਹਾਂ ਇਹ ਜ਼ਰੂਰ ਰਹੀ ਆ ਗੱਲ ਕਿ ਜਿੱਥੇ ਲੋਡ ਬੰਦਿਆ ਉਹ ਵਿਚਾਰੇ ਵੀ ਕਈ ਵਾਰੀ ਕੱਚਾਂ ਦੇ ਹੱਥ ਦੇ ਕੇ ਬਾਹਰ ਹੀ ਖੜੇ ਰਹਿੰਦੇ ਆ ਕਈ ਵਾਰੀ ਮਹਿਸੂਸ ਹੁੰਦਾ ਨਾ ਆਪਾਂ ਨੂੰ ਵੀ ਤੇ ਉਹਦੇ ਵਿੱਚ ਜ਼ਰੂਰ ਆ ਵੀ ਉਹ ਜਿਹੜੇ ਇੱਕ ਲੋਕਾਂ ਨੇ ਕੋਈ ਪ੍ਰੋਫੈਸ਼ਨ ਜਿਹਾ ਬਣਾ ਲਿਆ ਉਹ ਅਮਰਤਪਾਲ ਦੇਣ ਜਾਵੇ ਤਾਂ ਵੀ ਮੋਰੇ ਸਰਦਾਰ ਰਗੂਜੀਤ ਫਿਰਕ ਦੇਣ ਜਾਵੇ ਉਹ ਵੀ ਮੋਰੇ ਇਦਾਂ ਦੀਆਂ ਤਾਂ ਹੈਗੀਆਂ ਬਾਕੀ ਪਤਾ ਨਹੀਂ ਹੁਣ ਏਜੰਸੀਆਂ ਦਾ ਕੋਈ ਇਦਾਂ ਦਾ ਹੋਵੇ ਵੀ ਇਹਦਾ ਸਰਕਾਰਾਂ ਜਾਣਦੀਆਂ ਨੇ ਤਾਂ 1000 ਰੁਪਏ ਪ੍ਰਧਾਨ ਮੰਤਰੀ ਦੇ ਕੇ ਗਏ ਨੇ ਪਰ ਹਰ ਕੋਈ ਕਹਿੰਦਾ ਕਿ ਇਹ ਘੱਟ ਹੈ ਉਸ ਦੇ ਮੁੱਢ ਜ਼ੀਰਾ ਹਰ ਪਾਸੇ ਗੱਲਾਂ ਹੋ ਰਹੀਆਂ ਨੇ ਤੁਹਾਨੂੰ ਕੀ ਲੱਗਦਾ ਹੈ ਇਸ ਬਾਰੇ ਦੇਖੋ ਸਰਕਾਰਾਂ ਨੂੰ ਖੁੱਲਾ ਹੱਥ ਰੱਖਣਾ ਚਾਹੀਦਾ ਸਰਕਾਰਾਂ ਲੋਕ ਇਸੇ ਕੰਮ ਨੂੰ ਬਣਾਉਂਦੇ ਆ ਕਿ ਸਾਡੀ ਰਖਵਾਲੀ ਕੀਤੀ ਜਾਵੇ ਸਾਡੀ ਸੋਸ਼ਲ ਸਿਕਿਉਰਿਟੀ ਹੋਵੇ ਤੇ ਆ ਤਾਂ ਜਿਹੜਾ ਪ੍ਰਕਰੋਪ ਹੋਇਆ ਇਹ ਤਾਂ ਮੈਂ ਪਹਿਲਾਂ ਦੇਖਦਾ ਭਈ ਜੇ ਤਾਂ ਕਿਤੇ ਉਦਾਂ ਨਹੀਂ ਆ ਜਾਂਦੇ ਪਤਾ ਲੱਗਣਾ ਸੀ ਪੰਜਾਬ ਦਾ ਸਮੁੰਦਰ ਬਣਿਆ ਪਿਆ ਤੇ ਦਿਲ ਖੋਲ ਕੇ ਪੈਸੇ ਦੇਣੇ ਚਾਹੀਦੇ ਆ ਜ਼ਿੰਮੇਵਾਰ ਇੱਕ ਐਸਾ ਬੰਦਾ ਜਿਹੜਾ ਹਰਕ ਨੂੰ ਇਫੈਕਟ ਕਰਦਾ ਇਹਦੇ ਕਾਰਜ ਦੇ ਉੱਤੇ ਸਾਰਾ ਸਿਸਟਮ ਸਮਾਜ ਦਾ ਵੱਜਾ ਆ ਚਾਹੇ ਕੋਈ ਕਿਸ ਮਜ਼ਦੂਰ ਆ ਚਾਹੇ ਕੋਈ ਆਰਤੀ ਆ ਆ ਚਾਹੇ ਕੋ ਦੁਕਾਨਦਾਰ ਆ ਸਾਰੇ ਬਿਜ਼ਨਸ ਇਸ ਖੇਤੀ ਦੇ ਨਾਲ ਜੁੜਿਓ ਆ ਤੇ ਇਹ ਖੇਤੀ ਦੇ ਵਿੱਚ ਦਾ ਪ੍ਰਾਇੋਰਟੀ ਜਿਹੜੀ ਆ ਵੱਡੇ ਪੱਧਰ ਤੇ ਦੇਣੀ ਚਾਹੀਦੀ। ਇਹ ਲਾਈਵ ਰੈਪਟਾ ਕੋਈ ਨਹੀਂ ਬਣਦਾ ਬੜੀ ਦੇਤੋ ਬਣਦਾ ਹੈ ਲੇਕਿਨ ਜਿਹੜਾ ਮੈਚ ਜਿਹੜਾ ਤੁਸੀਂ ਵੀ ਪਿਛਲੇ ਦਿਨ ਦੀ ਬਿਆਨ ਵੀ ਦਿੱਤਾ ਸੀ ਭਾਰਤ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ ਹੈ। ਮੈਚ ਤੁਹਾਨੂੰ ਸਰ ਇੰਡੀਆ ਪਾਕਿਸਤਾਨ ਦਾ ਮੈਚ ਆ ਪਾਕਿਸਤਾਨ ਦਾ। ਇਹ ਰਾਜਨੀਤਿਕ ਗੱਲਾਂ ਉਦਾਰਨ ਗੱਲਾਂ ਹੁੰਦੀਆਂ ਨੇ ਪਰ ਹੋਰੀ ਰੋਲ ਬਣਦਾ ਜੀ ਅਸੀਂ ਇਹ ਪੁੱਛਣਾ ਚਾ ਰਹੇ ਸੀ ਕਿ ਦੇਖੋ ਲੰਘਾ ਵੀ ਬੰਦ ਹੈ ਜਸਪਾਲਪੁਰ ਕੋਲ ਵੀ ਬੰਦ ਹੈ ਇੱਕ ਪਾਸੇ ਮੈਚ ਕਰਾ ਰਹੇ ਨੇ ਜੀ। ਦੇਖੋ ਜਿਹੜਾ ਭਾਈਚਾਰਾ ਆ ਉਹ ਬਹਾਲ ਹੋਣਾ ਚਾਹੀਦਾ ਮੈਂ ਇਸ ਗੱਲ ਦਾ ਹੱਕ ਹਾਂ ਮੈਂ ਤੇ ਪਿਛਲਾ ਜਿਹੜਾ ਸਾਡਾ ਜਥਾ ਗੁਰੂ ਪੰਜਮ ਪਾਤਸ਼ਾਹ ਦੇ ਮਹਾਰਾਜਾ ਨਜੀਤ ਸਿੰਘ ਦੀ ਵਰ੍ਹੇ ਤੇ ਜਾਣਾ ਸੀ ਉੱਥੇ ਰੋਕ ਲਾਤੀ ਸੀ ਅਸੀਂ ਤਾਂ ਵਿਜੇ ਵੀ ਸਾਨੂੰ ਮਿਲਗਾ ਸੀ ਹੁਣ ਵੀ ਅਸੀਂ ਪ੍ਰੋਪਰ ਚੈਨਲ ਅਪਲਾਈ ਕੀਤਾ ਆ ਵਿਜੇ ਸਾਨੂੰ ਮਿਲ ਜਾਣੇ ਆ ਤੇ ਸਰਕਾਰ ਤੋਂ ਵੀ ਮੰਗ ਕਰਦੇ ਆ ਫਿਰ ਕਈ ਵਾਰੀ ਹੁੰਦਾ ਵੇ ਸਿਕਿਉਰਟੀਆਂ ਦੇ ਮਸਲੇ ਆ ਜਾਂਦੇ ਆ ਤੇ ਮੈਂ ਇਸ ਗੱਲ ਦਾ ਆਮੀ ਤੇ ਭਾਈਚਾਰਾ ਜਿਹੜਾ ਕਿਉਂਕਿ ਲੈਂਦਾ ਤੇ ਚੜਦਾ ਪੰਜਾਬ ਇਹ ਬੜੀ ਵੱਡੀ ਸਾਂਝ ਆ ਇਹਨਾਂ ਦੀ ਤੇ ਸਿੱਖ ਦਾ ਓਮ ਵੀ ਕੋਮਲ ਆ ਚਾਹੇ ਵਿਦੇਸ਼ ਚ ਵਸਦਾ ਚਾਹੀ ਇੱਥੇ ਵਸਦਾ ਆ ਤੇ ਭਾਈਚਾਰਾ ਜਿਹੜਾ ਵਧਾਉਣਾ ਚਾਹੀਦਾ ਘਟਾਉਣਾ ਨਹੀਂ ਚਾਹੀਦਾ ਪੀ.ਸੀ. ਦਾ ਜਿਹੜਾ ਲਾਈਵ ਹੈ ਹਰਪੁਰ ਸਾਹਿਬ ਤੋਂ ਵੀ ਚੱਲਦਾ ਹੈ ਹਰਪੁਰ ਸਾਹਿਬ ਤੋਂ ਵੀ ਚੱਲਦਾ ਹੈ ਜੰਮੂ ਵੀ ਚੱਲਦਾ ਹੈ ਪੁੱਤਣਾ ਸਾਹਿਬ ਤੋਂ ਵੀ ਚੱਲਦਾ ਅੰਮ੍ਰਿਤਸਰ ਤੋਂ ਵੀ ਚੱਲਦਾ ਇਹ ਕਿ ਟਾਰਗੇਟ ਅੰਮ੍ਰਿਤਸਰ ਨੂੰ ਕਿਉਂ ਕੀਤਾ ਜਾਂਦਾ ਹੈ ਇਹ ਕਿਉਂ ਕਰਦੇ ਨੇ ਅੰਮ੍ਰਿਤਸਰ ਨੂੰ ਟਾਰਗੇਟ ਇਹ ਇੱਥੇ ਕੋਈ ਚੱਲਦਾ ਚੱਲ ਕੇ ਜੇ ਫੰਡ ਮਿਲਦਾ ਪਿਆ ਤੇ ਅੰਮ੍ਰਿਤਸਰ ਨੂੰ ਮਿਲਦਾ ਪਿਆ ਬਾਕੀ ਉਹ ਮੰਡ ਵੀ ਕੋਈ ਨਹੀਂ ਇਹਨੂੰ ਫਿਰਦਾ ਪੀਟੀਸੀ ਤੋਂ ਦੇਖੋ ਜਿਹੜੇ ਬਾਕੀ ਆ ਚਾਹੇ ਦਿੱਲੀ ਆ ਉਹ ਪੈਸੇ ਦਿੰਦੇ ਆ ਚਾਹੇ ਦਿੱਲੀ ਕਮੇਟੀ ਆ ਉਹ ਚਾਹੇ ਆਪਣੇ ਤੁਹਾਡੇ ਹੇਮਕੁੰਟਰਾਸਟ ਆ ਉਹ ਸਾਰਾ ਲਾਈਵ ਕਰਨ ਲਈ ਪੈਸੇ ਦਿੰਦੇ ਆ ਤੇ ਇਹ ਤਾਂ ਇਹੋ ਹੀ ਦੱਸ ਸਕਦੇ ਆ ਵੀ ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਛਾਇਆ ਅਸੀਂ ਤਾਂ ਹੁਣ ਦੇਖੋ YouTube ਚ ਲਾ ਦਿੱਤਾ ਬਹੁਤ ਸਾਰੇ ਪ੍ਰਦੇਸ਼ ਦੇ ਵਿੱਚ ਲੋਕ YouTube ਨਾਲੇ ਆਪਣਾ ਦੇਖੀ ਜਾਂਦੇ ਆ ਤੇ ਮੈਂ ਆ ਸਾਡਾ ਹਰ ਭਜਨ ਵਰਤਾ ਖੜਾ ਮੈਂ ਦੱਸ ਵੀ ਸਕਦਾ ਵੀ ਕਿੰਨੇ ਕੁ ਲੋਕ ਜਿਹੜੀ ਇਹਦੀ ਰੋਜ਼ ਰੀਚ ਵਿੱਚ ਆਉਂਦੇ ਆ ਤੇ ਬਾਕੀ ਤੁਹਾਨੂੰ ਪਤਾ ਹੈ ਇਹ ਕਿਉਂਕਿ ਕਈ ਵਾਰੀ ਗੇਮਾਂ ਹੋਰ ਕਾ ਢੰਗ ਨਾਲ ਵੀ ਚੱਲ ਪੈਂਦੀਆਂ ਪਰ ਮੈਂ ਕਿਉਂਕਿ ਆ ਅੱਜ ਜਿਹੜੇ ਕੰਮ ਲਈ ਬੈਠੇ ਆ ਮੈਂ ਸਵੇਰੇ ਬਾਬਾ ਬੁੱਢਾ ਜੀ ਦੇ ਸਥਾਨ ਤੇ ਗਿਆ ਤੇ ਮੇਰਾ ਓ ਵੀ ਸੁਹਾ ਆ ਮੈਂ ਸੋਗ ਦੇ ਤੌਰ ਤੇ ਨਹੀਂ ਕਹਿ ਰਿਹਾ ਸਿੱਖ ਤਾਂ ਹੱਥ ਛਾਤੀ ਦਾ ਕੇ ਲੜਦਾ ਮੈਂ ਇਹਨਾਂ ਗੱਲਾਂ ਤੋਂ ਥੋੜਾ ਗਰੇਜ ਕਰਦਾ ਵੀ ਹੈ ਨਾ ਗੱਲਾਂ ਦੇ ਵਿੱਚ ਆਪਾਂ ਆ ਜਿਹੜਾ ਸਮਾਂ ਚੱਲ ਰਿਹਾ ਨਾਜ਼ਕ ਆ ਇਹਦੇ ਵਿੱਚ ਸੇਵਾ ਦਾ ਯੋਗਦਾਨ ਪਾઈએ ਉਤਸਵੀ ਉਹ ਕਹਿੰਦਾ ਸੀ ਭਾਜੀ ਇਹਦੇ ਬਾਰੇ ਕੋਈ ਕਮੈਂਟ ਮੈਂ ਕਿਹਾ ਕੋਈ ਨਹੀਂ ਜਿਹੜਾ ਸਮਾਂ ਆਊਗਾ ਫਿਰ ਉਹ ਵੀ ਉਹਦੇ ਬਾਰੇ ਵੀ ਕਰਾਂਗੇ ਸੋ ਗੁਰੂ ਸਾਹਿਬ ਕਿਰਪਾ ਕਰਨ ਨਾਲ ਮਿਲ ਕੇ ਸੇਵਾ ਕਰੀਏ ਤਕੜੇ ਹੋ ਕੇ ਪੰਜਾਬ ਨੂੰ ਇਸ ਕਰਾਈਸਿਸ ਦੇ ਵਿੱਚੋਂ ਕੱਢੀਏ ਕੁਝ ਕੁਝ ਜਿਹੜੇ ਰਿਵਿਊਜ਼ ਦੇ ਬੰਦੇ ਨੇ ਬਾਹਰ ਜਾ ਕੇ ਆਪਣੇ ਪੈਸੇ ਇਕੱਠੇ ਕਰੀ ਜਾਂਦੇ ਨੇ ਹੜਾ ਦੇ ਨਾਂ ਦੇ ਉੱਤੇ ਤੇ ਇਹੋ ਜਿਹੀ ਸੰਗਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ ਕਿ ਕੋਈ ਸੰਸਥਾਵਾਂ ਨੂੰ ਪੈਸੇ ਦਿੱਤੇ ਜਾਂ ਨਾ ਕਿ ਕੋਈ ਨਿੱਜੀ ਹੱਥਾਂ ਦੇ ਪੈਸੇ ਦੇ ਉੱਤੇ ਜਾਣ ਬਹੁਤ ਚੰਗੀ ਗੱਲ ਹੈ ਅੰਮ੍ਰਿਤਸਰ ਵਾਲਾ ਤੇਰਾ ਸੁਝਾਅ ਜਿਹੜਾ ਬਹੁਤ ਚੰਗਾ ਆ ਪਰ ਹੁਣ ਜਿੱਲੇ ਹਰ ਇੱਕ ਬੰਦਾ ਆਪਣੇ ਅੱਜ ਐਨਜੀਓ ਚਲਾ ਰਿਹਾ ਕੋਈ ਸੋਸ਼ਲ ਆਪਣੀਆਂ ਸੰਸਥਾਵਾਂ ਚਲਾ ਰਿਹਾ ਇਹ ਤਾਂ ਹੁਣ ਲੋਕ ਦੇਖਣ ਮੈਂ ਤਾਂ ਕਿਹਾ ਵੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਇੱਕ ਇੱਕ ਪੈਸੇ ਦੀ ਆਪਣੀ ਜ਼ਿੰਮੇਵਾਰੀ ਚੱਕਦੀ ਆ ਤੇ ਜਿਹੜੇ ਸੰਸਥਾਵਾਂ ਜਿਹੜੀਆਂ ਵੱਡੀਆਂ ਹੁੰਦੀਆਂ ਮਨੋੱਖ ਤਾਂ ਕਦੇ ਵੱਡੇ ਨਹੀਂ ਹੁੰਦੇ ਸੰਸਥਾਵਾਂ ਸਦੀਵਾਲ ਜਿਉਂਦਿਆਂ ਰਹਿੰਦੀਆਂ ਮਨੋੱਖ ਅੱਜ ਹੈਗੇ ਆ ਕੱਲ ਨੂੰ ਨਹੀਂ ਹੋਣੇ ਸਟ੍ਰੋਮਿਕ ਕਮੇਟੀ ਦੀਆਂ ਜ਼ਮਾਵਾਦੀ ਬਹੁਤ ਚਲਾਕਾ ਹੋ ਰਹੀ ਹੈ ਜੀ ਸਾਰੇ ਪਾਸੇ ਜਦੋਂ ਸਰਕਾਰਾਂ ਹੱਥ ਖੜੇ ਕਰਦੀਆਂ ਨੇ ਸਟ੍ਰੋਮਿਕ ਕਮੇਟੀ ਅੱਗੇ ਆਈ ਆ ਔਰ ਇਹ ਜ਼ਮਾਵਾ ਕਦੋਂ ਤੱਕ ਰਾਹਤ ਕਾਟ ਕਦੋਂ ਤੱਕ ਚੱਲੀ ਰਹਿਣ ਇਹ ਜਸਪਾ ਜੀ ਸਾਡੇ ਜਾਰੀ ਰਹਿਣਗੇ ਇਹ ਅਸੀਂ ਕਿਉਂਕਿ ਆ ਜਿਹੜਾ ਹੁਣ ਕਾਰਜ ਚੱਲਣਾ ਆ ਇਹ ਕਾਰਜ ਦੇ ਵਿੱਚ ਬਹੁਤ ਵੱਡੀ ਲੋਡ ਪੈਣੀ ਆ ਕਿਉਂਕਿ ਮੈਂ ਆਪ ਜ਼ਿੰਮੇਦਾਰ ਆ ਹੁਣ ਜ਼ਿਲ੍ਹੇ ਝੋਨਾ ਥੱਲੇ ਤੇ ਉੱਤੇ ਰੇਤਾ ਪਾ ਕੇ ਚਾਹੇ ਫੁੱਟੇ ਪਈ ਆ ਉਹ ਰੇਤਾ ਚੱਟਣ ਲੱਗੋਗੇ ਤੁਸੀਂ ਥੱਲੇ ਝੋਨਾ ਵੀ ਬਾਟਾ ਉੱਚਕ ਹੋਊਗਾ ਉਹਨੂੰ ਜਿਹੜੇ ਤੁਸੀਂ ਪਧਰੇ ਕਰਨਾ ਆ ਕਰਾ ਲਾਓਗੇ ਕਰਾ ਵੀ ਟਰੈਕਟਰ ਸਿੱਤੀ ਚੱਕਦਾ ਨਹੀਂ ਇਹ ਤਾਂ ਹੁਣ ਰਾਹਤ ਉਹਨਾਂ ਨੂੰ 6 ਮਹੀਨੇ ਆਉਂਦੇ ਵੀ ਲੋਡ ਪੈਣੀ ਆ ਇੱਕ ਤਾਂ ਫਸਲ ਜਾਂਦੀ ਲੱਗੀ ਤੇ ਦੂਜੀ ਜਿਹੜੀ ਅਸੀਂ ਹੁਣ ਇਸ ਕਰਕੇ ਵੀ ਜਿੰਨਾ ਚਿਰ ਉਹਨਾਂ ਦੀ ਗੁਰੂ ਸਾਹਿਬ ਕਿਰਪਾ ਕਰਨ ਮਾਇਆ ਤਾਂ ਗੁਰੂ ਗੁਰਦੁਆਰੇ ਆਪਣੇ ਗੁਰੂ ਦੀਆਂ ਗੋਲ ਕਾਂਦੀਆਂ ਸਤ ਕੋ ਸਤ ਗੁਰਜੀ ਦੀ ਬਾਗਚੇ ਚ ਆ ਤੇ ਉਹਦੇ ਲਈ ਅਸੀਂ ਜਿੰਨਾ ਕ ਅਸੀਂ ਯਤਨ ਅੱਜ ਵੀ ਸ਼ੁਰੂ ਕੀਤਾ ਆ ਉਦੋਂਲੇ ਹੋਰ ਵੀ ਜਤਨਾਂ ਦੀ ਲੋੜ ਪਈ ਉਹ ਵੀ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਪੁੱਜ ਗਈ ਜੀ ਇੱਕ ਤੁਸੀਂ ਦੇਖਿਆ ਹੋਣਾ ਕਿ ਜੀ ਇਹ ਸਾਲਾ ਗੜੀ ਸਰਾ ਦੀ ਵੈਬਸਾਈਟ ਤੋਂ ਇੱਕ ਫੇਕ ਵੈਬਸਾਈਟ ਬਣਾ ਕੇ ਤਾਂ ਲੋਕਾਂ ਦਾ ਕਾਫੀ ਠੱਗੀ ਮਾਰੀ ਗਈ ਸੰਸਥਾਾਂ ਦੇ ਨਾਲ ਤੁਸੀਂ ਹੁਣ ਵੀ ਅਕਾਊਂਟ ਨੰਬਰ ਦੇ ਰਹੇ ਹੋ ਸ੍ਰੀ ਦਰਬਾਰ ਸਾਹਿਬ ਦਾ ਕੁਝ ਲੋਕਾਂ ਨੂੰ ਦੱਸੋਗੇ ਕਿ ਐਗਜ਼ੈਕਟ ਕਿੱਥੇ ਜਾ ਕੇ ਕਿਸ ਤਰ੍ਹਾਂ ਕਿਸ ਤਰ੍ਹਾਂ ਅਕਾਊਂਟ ਨੰਬਰ ਲੈਣ ਦੇ ਤਾਂ ਕਿ ਲੋਕਾਂ ਨਾਲ ਫੇਕ ਆਈਡੀ ਬਣਾ ਕੇ ਜਾਂ ਫੇਕ ਪੇਜ ਬਣਾ ਕੇ ਦੁਬਾਰਾ ਨਾ ਠੱਗੀ ਵਜੇ ਕਿਉਂਕਿ ਲੋਕ ਜਿਹੜੇ ਨੇ ਭੁਲੇ ਨੇ ਉਹ ਦੇਖ ਕੇ ਸੇਵਾ ਪਾ ਦਿੰਦੇ ਨੇ ਪਰ ਉਹ ਫੇਕ ਬਣਾ ਕੇ ਵੈਬਸਾਈਟਾਂ ਉਹਨਾਂ ਤੇ ਠੱਗੀ ਵੱਜਦੀ ਹੈ ਉਹ ਉਹ ਇਦਾਂ ਆ ਭਈ ਕੁਝ ਤਾਂ ਆਪਾਂ ਜਿਹੜੇ ਪਿੱਛੇ ਸੀ ਉਹਨਾਂ ਤੇ ਪਰਚੇ ਵੀ ਦਰਜ ਕਰਵਾਏ ਕੋਲ ਲੋਕੇਟ ਵੀ ਅਸੀਂ ਕੀਤੇ ਸੀ ਹੁਣ ਕਿਉਂਕਿ ਇਹਦੇ ਵਿੱਚ ਇੱਕ ਵੈਬਸਾਈਟ ਦਾ ਵੀ ਨਾਲ ਦਿੱਤਾ ਗਿਆ ਉਹ ਤੋਂ ਸਾਰਾ ਲੋਕੇਟ ਹੋ ਜਾਂਦਾ ਵੀ ਕਿੱਥੇ ਬੰਦੇ ਨੇ ਸਹੀ ਤਾਂ ਹੀ ਮੈਂ ਕਹਿੰਦਾ ਸਹੀ ਥਾਂ ਤੇ ਪੈਸੇ ਜਾਣਗੇ ਗੁਰੂ ਸਾਹਿਬ ਕਿਰਪਾ ਕਰਨ ਬਾਕੀ ਹੁਣ ਜੋਗ ਬੜਾ ਤੇਜ਼ ਹੋ ਗਿਆ ਠੱਗੀ ਵਾਲ ਨੂੰ ਦੁਬਾਰਾ ਲੋਕਾਂ ਦਾ ਜ਼ਿਆਦਾ ਚੱਲਦਾ ਪਰ ਇਹ ਕਿਉਂਕਿ ਕਾਰਜ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਸਥਾਨ ਤੋਂ ਚੱਲਦੇ ਆ ਤੇ ਜਿਹੜਾ ਇਸ ਸਥਾਨ ਨਾਲ ਠੱਗੀ ਮਾਰਨ ਦਾ ਯਤਨ ਕਰਦਾ ਤੇ 사ਤਗੁਰੂ ਜੀ ਪਤਾ ਨਹੀਂ ਫਿਰ 100 ਗੁਣਾ ਪਰ ਪਾਉਂਦੇ ਹੋਰ ਥੈਂਕ ਯੂ ਸਰ ਥੈਂਕ ਯੂ ਜੀ ਯੂਕਰੇਨ ਚ ਨਾ 15 ਨੌ ਤੋਂ ਕਿਰੋਤੀਆਂ ਨੂੰ ਆ ਗਏ ਜੰਨ ਤੱਕ ਹਾਂ ਤੱਕ ਕਿੰਨਾਂ ਨੂੰ ਆਰਮੀ ਕਹਿੰਦੇ ਕੱਢ ਲੈ ਕੱਢ ਲੈ ਆ